पंजाब पुलिस ने आज एक डेडिकेटेड टोल फ्री हेल्पलाइन लॉन्च की है जी डेडिकेटेड ऑर्गेनाइज्ड क्राइम तो गैंगस्टर क्राइम लैडीकेटड हैगी इस दा नंबर अठारह सौ तीन सौ ती ग्यारह सौ वन एट डबल जीरो थ्री थ्री जीरो वन वन डबल जीरो है ये जी एक सौ बारह के इंफ्रास्ट्रक्चर में यूटिलाइज़ करूगी पर कॉल्स इंडिपेंडेंट लैंड होंगी की टेकअप की जा सकती है तो मैं सारे अपील कि ਤੁਹਾਡੀ ਆਈਡੈਂਟੀਟੀ ਜਿਹੜੀ ਅਨੋਨੀਮਸ ਰੱਖੀ ਜਾਊਗੀ ਤੇ ਤੁਸੀਂ ਖੁੱਲ੍ਹ ਕੇ ਮੈਂ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਖੁੱਲ੍ਹ ਕੇ ਇਹ ਜਿਹੜੀ ਨਵੀਂ ਹੈਲਪਲਾਈਨ ਲਾਂਚ ਕੀਤੀ ਜਾ ਰਹੀ ਹੈ ਇਸ ਤੇ ਤੁਸੀਂ ਆਰਗਨਾਈਜ਼ਡ ਕ੍ਰਾਈਮਨਲ ਐਕਟੀਵਿਟੀ ਕੋਈ ਐਕਸਟਰੈਸ਼ਨ ਵੀ ਕਾਲ ਆਂਦੀ ਹੈ ਤੁਹਾਨੂੰ ਕੋਈ ਗੈਂਗਸਟਰ ਰਿਲੇਟਿਡ ਕ੍ਰਾਈਮ ਦੀ ਇਨਫੋਰਮੇਸ਼ਨ ਥੋੜੀ ਕੋਲ ਹੈ ਜਾਂ ਕੋਈ ਤੁਸੀਂ ਸੀਕ੍ਰੀਟ ਇਨਫੋਰਮੇਸ਼ਨ ਪੁਲਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਇਸ ਲਾਈ ਹੈਲਪਲਾਈਨ ਦਾ ਇਸਤੇਮਾਲ ਕਰੋ ਕਾਲ ਕਰੋ ਜਿਹੜੀ ਕਨਫਿਡੈਂਸ਼ੀਅਲਿਟੀ ਹੈ ਉਹ ਫੁਲੀ ਐਸ਼ੂਰਡ ਰੱਖੀ ਜਾਊਗੀ ਤੇ ਪ੍ਰੌਮਪਟ ਐਕਸ਼ਨ ਇਸ ਤੇ ਲਿਆ ਜਾਊਗਾ ਜੇ ਕੋਲਾ ਨੂੰ ਉਹਦੀ ਸੈਂਸਿਟੀਵਿਟੀ ਨੂੰ ਵੇਖਦੇ ਹੋਏ ਮੋਸਟਲੀ ਐਂਟੀ ਗੈਂਗਸਟਰ Task Force ਦੇ ਜਿਹੜੇ ਸਾਡੇ ਸਪੈਸ਼ਲਾਈਜ਼ਡ ਆਫੀਸਰਸ ਹੈਗੇ ਉਹ ਇਨ ਕੋਲਾ ਨੂੰ ਅੱਗੇ ਡੀਲ ਕਰਨਗੇ ਔਰ ਤੇ ਰਿਐਕਟ ਕਰਨਗੇ ਜਿੱਥੇ ਕੋਈ ਇਮਰਜੈਂਸੀ ਹੋਊਗੀ ਉਥੇ ਕਨਸਰਨ ਡਿਸਟ੍ਰਿਕਟ ਤੇ ਕਨਸਰਨ ਪੁਲਿਸ ਸਟੇਸ਼ਨ ਨੂੰ ਇਨਫੋਰਮ ਕੀਤਾ ਜਾਊਗਾ ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜਾ 18003301100 ਇਹ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਆਫ ਪੰਜਾਬ ਪੁਲਿਸ ਦਾ ਵਕਤ ਤੋਂ ਵਕਤ ਤੁਸੀਂ ਇਸਤੇਮਾਲ ਕਰੋ ਮੈਂ ਹੁਣ ਟਰਾਈ ਕਰਦਾ ਇੱਕ ਨੰਬਰ ਕਰਕੇ ਕਿ ਇਹ ਹੈਲਪਲਾਈਨ ਕਾਲ ਚਲਦੀ ਹੈਗੀ ਤੇ ਇਹਦਾ ਕਿਵੇਂ ਇਹ ਮੈਂ ਹੁਣ ਡਾਇਲ ਕਰ ਰਿਹਾ ਜੀ ਨੰਬਰ 1800 330111 ਜੀ ਸਾਡੇ ਵਿੱਚ ਤੁਸੀਂ ਹਰ ਸੰਕੇਤ ਪਰਸਵਾਗਤ ਹੈ ਚਾਹ ਵੀ ਰੱਖਣ ਲਈ ਇੱਕ ਤਪਾਓ ਜਾਈ ਸਭ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਹ ਜਿਹੜੀ ਆਪਣੀ 18003301100 ਹੈਲਪਲਾਈਨ ਦਾ ਨੰਬਰ ਹੈਗਾ ਜੀ ਇਹ ਤਾਂ ਪੰਜਾਬ ਪੁਲਿਸ ਦਾ ਹੀ ਨਾ ਹੈ ਅੱਛਾ ਜੀ ਇਹ ਇਹ ਨਵੀਂ ਹੈਲਪਲਾਈਨ ਨਾ ਸੀ ਲਾਂਚ ਕੀਤੀ ਹੈ ਜਿਹੜੀ ਆਰਗੇਨਾਈਜ਼ਡ ਕਰਾਈਮ ਤੇ ਗੈਂਗਸਟਰ ਕਰਾਈਮ ਨੂੰ ਡੀਲ ਕਰਨ ਲਈ ਤੇ ਮੈਂ ਜੀ ਕਰ ਉਹ ਕਿੰਨੀ ਚੰਗੀ ਹੈ ਅੱਛਾ ਜੀ ਤੇ ਇਹ ਨੰਬਰ ਮੈਂ ਡੀਜੀਪੀ ਬੋਲਣਾ ਜੀ ਗੌਰਵ ਯਾਦਵ ਤੇ ਮੈਂ ਟੈਸਟ ਕਰ ਰਿਹਾ ਸੀਗਾ ਕਿ ਆਪਣੀ ਕਾਲਸ ਲੈਂਡ ਹੁੰਦੀ ਹੈ ਨਹੀਂ ਜੀ ਤੇ ਇਸ ਤੇ ਐਕਸ਼ਨ ਵੀ ਤੁਸੀਂ ਫਿਰ ਕਨਸਰਨ ਪੁਲਿਸ ਸਟੇਸ਼ਨ ਨੂੰ ਤੇ ਏਜੀਟੀਐਫ ਵਾਲਿਆਂ ਨੂੰ ਇਨਫਾਰਮ ਕਰ ਦਿਓ ਜਿਹੜੀ ਕਾਲਸ ਆਉਂਦੀਆਂ ਹਾਂ ਹਾਂ ਜੀ ਅਸੀਂ ਅਸੀਂ ਲੋਕਲ ਜਿਹੜਾ ਛਾਣਾ ਵੀ ਲੱਗਦਾ ਹੋਊਗੀ ਪਰ ਉਹਦੇ ਅੰਨੇ ਆ ਜੀ ਜਿਹਦੇ ਜਿਹਦੇ ਵਿੱਚ ਮੇਅਰ ਕਿਸੇ ਵੀ ਦੇਰ ਭਾਈ ਹੁੰਦਾ ਜੀ ਉਹਨਾਂ ਨੂੰ ਸਰ ਅਸੀਂ ਮਾਰਕ ਕਰ ਦਿੰਦੇ ਹੁੰਦੇ ਸੀ ਠੀਕ ਹੈ ਜੀ ਠੀਕ ਹੈ ਫਿਰ ਚਲੋ ਇਸ ਤੇ ਜਿਹੜਾ ਰਿਸਪੌਂਸ ਸਾਡਾ ਜਿਹੜਾ ਬਿਲਕੁਲ ਕੁਇਕ ਤੇ ਐਕਟਿਵ ਹੋਣਾ ਚਾਹੀਦਾ ਹਾਂ ਜੀ ਥੈਂਕ ਯੂ ਥੈਂਕ ਯੂ ਠੀਕ